ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਜੀਤ ਅੱਜ ਪੂਰੇ ਬਾਰਾਂ ਸਾਲਾਂ ਬਾਅਦ ਇੰਗਲੈਂਡ ਤੋਂ ਪਿੰਡ ਦੀ ਜੂਹ ਵਿੱਚ ਦਾਖਲ ਹੋਇਆ ਸੀ। ਗੱਡੀ ਦੀ ਏਸੀ ਦੀ ਠੰਡਕ ਵਿੱਚ ਵੀ ਉਸ ਨੂੰ ਪੁਰਾਣੀਆਂ ਯਾਦਾਂ ਦਾ ਨਿੱਘ ਮਹਿਸੂਸ ਹੋ ਰਿਹਾ ਸੀ। ਗੱਡੀ ਦੀ ਪਿਛਲੀ ਸੀਟ 'ਤੇ ਬ੍ਰਾਂਡਡ ਸੂਟਾਂ ਦੇ ਲਿਫ਼ਾਫ਼ੇ ਤੇ ਮਹਿੰਗੀਆਂ ਮਿਠਾਈਆਂ ਪਈਆਂ ਸਨ। ਉਸਨੇ ਸੋਚਿਆ, ਅੱਜ ਆਪਣੀ ਲਾਡੋ ਭੈਣ ਪਾਲੀ ਦੇ ਵਿਹੜੇ ਜਾ ਕੇ ਰੌਲਾ ਪਾਵਾਂਗਾ। ਦੇਖਾਂਗਾ ਉਹ ਮੇਰੀ ਲਿਆਂਦੀ ਹੋਈ ਵਿਲਾਤੀ ਚਾਕਲੇਟ ਦੇਖ ਕੇ ਕਿਵੇਂ ਨਿਆਣਿਆਂ ਵਾਂਗ ਨੱਚਦੀ ਹੈ। ਜਦੋਂ ਗੱਡੀ ਪਾਲੀ ਦੇ ਸਹੁਰੇ ਘਰ ਅੱਗੇ ਰੁਕੀ ਤਾਂ ਜੀਤ ਦਾ ਦਿਲ ਧੱਕ ਰਹਿ ਗਿਆ। ਦਰਵਾਜ਼ੇ ਦਾ ਰੰਗ ਉੱਡ ਚੁੱਕਾ ਸੀ, ਕੰਧਾਂ 'ਤੇ ਪਾਥੀਆਂ ਲੱਗੀਆਂ ਹੋਈਆਂ ਸਨ ਤੇ ਵਿਹੜੇ ਵਿੱਚ ਇੱਕ ਅਜੀਬ ਜਿਹੀ ਮਨਹੂਸ ਚੁੱਪ ਸੀ। ਜੀਤ ਨੇ ਹੱਸਦਿਆਂ ਉੱਚੀ ਆਵਾਜ਼ ਦਿੱਤੀ, "ਓ ਪਾਲੀ!" ਕੋਈ ਜਵਾਬ ਨਾ ਆਇਆ।
ਨੀ ਕਿੱਥੇ ਲੁਕ ਗਈ?
ਦੂਜੀ ਵਾਰ ਆਵਾਜ਼, ਤੇਰਾ ਅੰਗਰੇਜ਼ ਭਰਾ ਆਇਆ।
ਦੇਖ ਤੇਰਾ।
ਕੋਈ ਜਵਾਬ ਨਾ ਆਇਆ। ਦੂਜੀ ਵਾਰ ਆਵਾਜ਼ ਮਾਰਨ ਤੇ ਪਾਲੀ ਦਾ ਪਤੀ ਰਘਬੀਰ ਬਾਹਰ ਆਇਆ। ਉਸ ਦੇ ਕੱਪੜੇ ਮੈਲੇ ਸਨ ਤੇ ਚਿਹਰਾ ਇੰਜ ਲੱਗ ਰਿਹਾ ਸੀ ਜਿਵੇਂ ਸਦੀਆਂ ਤੋਂ ਸੁੱਤਾ ਨਾ ਹੋਵੇ। ਜੀਤ ਨੇ ਅੱਗੇ ਵਧ ਕੇ ਉਸ ਨੂੰ ਜੱਫੀ ਪਾਈ, ਪਰ ਰਘਬੀਰ ਦਾ ਸਰੀਰ ਬੇਜਾਨ ਲੱਕੜ ਵਾਂਗ ਸਖ਼ਤ ਸੀ। ਜੀਤ ਨੇ ਹੈਰਾਨੀ ਨਾਲ ਪੁੱਛਿਆ, "ਕੀ ਗੱਲ ਰਘਬੀਰ, ਪਾਲੀ ਕਿੱਥੇ ਹੈ? ਗੁੱਸੇ ਆ ਮੇਰੇ ਨਾਲ?" ਰਘਬੀਰ ਨੇ ਨੀਵੀਂ ਪਾ ਲਈ ਤੇ ਭਰੇ ਹੋਏ ਗਲੇ ਨਾਲ ਬੋਲਿਆ, "ਭਰਾ ਜੀ, ਉਹ ਗੁੱਸੇ ਨਹੀਂ, ਉਹ ਤਾਂ ਹੁਣ ਬਸ ਖਾਮੋਸ਼ ਹੈ।" ਰਘਬੀਰ ਜੀਤ ਨੂੰ ਘਰ ਦੇ ਅੰਦਰ ਲੈ ਗਿਆ। ਅੰਦਰਲੇ ਕਮਰੇ ਵਿੱਚ ਹਨੇਰਾ ਸੀ। ਇੱਕ ਖੂੰਜੇ ਵਿੱਚ ਪਾਲੀ ਦੀ ਵੱਡੀ ਸਾਰੀ ਫੋਟੋ ਕੰਧ 'ਤੇ ਟੰਗੀ ਸੀ, ਜਿਸ 'ਤੇ ਸੁੱਕੇ ਹੋਏ ਹਾਰ ਪਏ ਸਨ। ਜੀਤ ਦੇ ਪੈਰ ਜੰਮ ਗਏ। ਉਸ ਦੇ ਮੂੰਹੋਂ ਸਿਰਫ਼ ਇੱਕ ਚੀਕ ਨਿਕਲੀ, "ਨਹੀਂ, ਇਹ ਨਹੀਂ ਹੋ ਸਕਦਾ।" ਉਹ ਫਰਸ਼ 'ਤੇ ਡਿੱਗ ਪਿਆ। ਰਘਬੀਰ ਨੇ ਰੋਂਦੇ ਹੋਏ ਦੱਸਿਆ, "ਭਰਾ ਜੀ, ਪਾਲੀ ਨੂੰ ਕਾਲਾ ਪੀਲੀਆ ਹੋ ਗਿਆ ਸੀ। ਦੋ ਸਾਲ ਉਹ ਮੰਜੇ 'ਤੇ ਰਹੀ। ਜਦੋਂ ਵੀ ਤੁਹਾਨੂੰ ਫੋਨ ਕਰਦੀ ਸੀ ਤਾਂ ਪਹਿਲਾਂ ਦਰਦ ਦੀ ਗੋਲੀ ਖਾਂਦੀ ਸੀ, ਤਾਂ ਜੋ ਉਸ ਦੀ ਆਵਾਜ਼ ਵਿੱਚ ਦਰਦ ਨਾ ਆਵੇ। ਉਹ ਕਹਿੰਦੀ ਸੀ, ਮੇਰਾ ਵੀਰ ਪਰਦੇਸ ਵਿੱਚ ਇਕੱਲਾ ਏ, ਜੇ ਮੇਰੀ ਬਿਮਾਰੀ ਦਾ ਪਤਾ ਲੱਗ ਗਿਆ ਤਾਂ ਉਹ ਕੰਮ ਛੱਡ ਕੇ ਵਾਪਸ ਆ ਜਾਵੇਗਾ, ਉਸ ਦਾ ਪੀ ਆਰ ਦਾ ਕੇਸ ਖਰਾਬ ਹੋ ਜਾਵੇਗਾ।" ਜੀਤ ਨੂੰ ਯਾਦ ਆਇਆ ਕਿ ਕਿਵੇਂ ਪਿਛਲੇ ਸਾਲਾਂ ਵਿੱਚ ਜਦੋਂ ਵੀ ਪਾਲੀ ਦਾ ਫੋਨ ਆਉਂਦਾ ਸੀ, ਜੀਤ ਅਕਸਰ ਕਹਿ ਦਿੰਦਾ ਸੀ, "ਪਾਲੀ, ਮੈਂ ਕੰਮ 'ਤੇ ਆਂ, ਬਾਅਦ 'ਚ ਗੱਲ ਕਰਾਂਗਾ," ਅਤੇ ਫੋਨ ਕੱਟ ਦਿੰਦਾ ਸੀ। ਉਸ ਨੂੰ ਕੀ ਪਤਾ ਸੀ ਕਿ ਉਹ ਭੈਣ, ਜੋ ਮੌਤ ਨਾਲ ਘੁਲ ਰਹੀ ਸੀ, ਸਿਰਫ਼ ਉਸ ਦੀ ਆਵਾਜ਼ ਸੁਣਨ ਲਈ ਫੋਨ ਕਰਦੀ ਸੀ। ਰਘਬੀਰ ਨੇ ਇੱਕ ਛੋਟੀ ਜਿਹੀ ਗੰਢ ਲਿਆ ਕੇ ਜੀਤ ਦੇ ਅੱਗੇ ਰੱਖੀ।
ਇਹ ਉਸਨੇ ਤੁਹਾਡੇ ਲਈ ਸਾਂਭ ਕੇ ਰੱਖੀ ਸੀ।" ਜੀਤ ਨੇ ਕੰਬਦੇ ਹੱਥਾਂ ਨਾਲ ਗੰਢ ਖੋਲ੍ਹੀ। ਉਸ ਵਿੱਚ ਇੱਕ ਅੱਧ ਬੁਣਿਆ ਹੋਇਆ ਸਵੈਟਰ ਸੀ, ਜੋ ਉਹ ਬਿਮਾਰੀ ਕਰਕੇ ਪੂਰਾ ਨਹੀਂ ਕਰ ਸਕੀ ਸੀ। ਕੁਝ ਪੁਰਾਣੀਆਂ ਰੱਖੜੀਆਂ ਸਨ ਤੇ ਦਵਾਈਆਂ ਦੀ ਪਰਚੀ ਦੇ ਪਿੱਛੇ ਲਿਖਿਆ ਇੱਕ ਖ਼ਤ ਸੀ। ਖ਼ਤ ਵਿੱਚ ਕੰਬਦੀ ਲਿਖਾਈ ਸੀ, "ਵੀਰੇ, ਮੈਨੂੰ ਪਤਾ ਮੇਰੇ ਜਾਣ ਤੱਕ ਤੂੰ ਵੱਡਾ ਅਫ਼ਸਰ ਬਣ ਜਾਣਾ। ਮੇਰਾ ਇਲਾਜ ਨਾ ਕਰਵਾਈਂ, ਉਹ ਪੈਸੇ ਤੂੰ ਆਪਣੇ ਘਰ ਲਈ ਜੋੜ ਲਵੀਂ। ਬਸ ਇੱਕ ਰੀਝ ਅਧੂਰੀ ਰਹਿ ਗਈ। ਮੇਰਾ ਦਿਲ ਸੀ ਕਿ ਆਖ਼ਰੀ ਵਾਰ ਤੇਰੇ ਹੱਥਾਂ ਦਾ ਬਣਿਆ ਕੜਾਹ ਖਾਂਦੀ। ਪਰ ਕੋਈ ਨਾ, ਤੂੰ ਮੇਰੀ ਫੋਟੋ ਨੂੰ ਦੇਖ ਕੇ ਇੱਕ ਵਾਰ ਲਾਡੋ ਕਹਿ ਦੇਵੀਂ, ਮੇਰੀ ਰੂਹ ਨੂੰ ਸ਼ਾਂਤੀ ਮਿਲ ਜਾਵੇਗੀ। ਰੋਵੀਂ ਨਾ ਵੀਰੇ, ਤੇਰੀ ਪਾਲੀ ਹਮੇਸ਼ਾ ਤੇਰੇ ਨਾਲ ਹੈ।" ਜੀਤ ਨੇ ਉਹ ਅੱਧਾ ਸਵੈਟਰ ਆਪਣੀ ਛਾਤੀ ਨਾਲ ਲਾ ਲਿਆ ਤੇ ਦਹਾੜਾ ਮਾਰ ਕੇ ਰੋਇਆ, "ਮੈਂ ਅੱਗ ਲਾਉਣੀ ਐ ਇਹਨਾਂ ਪੌਂਡਾਂ ਨੂੰ, ਮੈਂ ਅੱਗ ਲਾਉਣੀ ਐ ਇਸ ਪੀ ਆਰ ਨੂੰ। ਮੇਰੀ ਭੈਣ ਮਰ ਗਈ ਤੇ ਮੈਂ ਉੱਥੇ ਮਹਿਲ ਬਣਾਉਂਦਾ ਰਿਹਾ।" ਉਸ ਦਿਨ ਜੀਤ ਸਮਝ ਗਿਆ ਕਿ ਪੱਕੇ ਹੋਣ ਦੀ ਕੀਮਤ ਉਸਨੇ ਆਪਣੀ ਭੈਣ ਦੇ ਸਾਹਾਂ ਨਾਲ ਚੁਕਾਈ ਸੀ। ਕੰਧ 'ਤੇ ਟੰਗੀ ਪਾਲੀ ਦੀ ਤਸਵੀਰ ਇੰਜ ਲੱਗ ਰਹੀ ਸੀ ਜਿਵੇਂ ਕਹਿ ਰਹੀ ਹੋਵੇ, "ਵੀਰੇ, ਤੂੰ ਆ ਗਿਆ, ਮੈਂ ਤਾਂ ਕਦੋਂ ਦੀ ਤੇਰੀ ਰਾਹ ਦੇਖ ਰਹੀ ਸੀ।" ਰਘਬੀਰ ਨੇ ਜੀਤ ਨੂੰ ਇੱਕ ਛੋਟਾ ਜਿਹਾ, ਪੁਰਾਣਾ, ਟੁੱਟਾ ਜਿਹਾ ਫ਼ੋਨ ਲਿਆ ਕੇ ਦਿੱਤਾ ਅਤੇ ਕਿਹਾ, "ਇਸ ਵਿੱਚ ਪਾਲੀ ਨੇ ਤੁਹਾਡੇ ਲਈ ਇੱਕ ਰਿਕਾਰਡਿੰਗ ਰੱਖੀ ਸੀ।" ਜੀਤ ਨੇ ਉਹ ਰਿਕਾਰਡਿੰਗ ਸੁਣੀ। ਉਸ ਵਿੱਚ ਦਰਦ ਝਲਕ ਰਿਹਾ ਸੀ। "ਵੀਰੇ, ਅੱਜ ਰੱਖੜੀ ਐ। ਮੈਂ ਸੁਣਿਆ ਤੂੰ ਕੰਮ 'ਤੇ ਗਿਆ ਏਂ। ਕੋਈ ਨਾ, ਬਸ ਆਪਣਾ ਖ਼ਿਆਲ ਰੱਖੀਂ। ਰਘਬੀਰ ਕਹਿੰਦੇ ਸੀ ਤੈਨੂੰ ਦੱਸ ਦਵਾਂ ਕਿ ਮੇਰਾ ਅੰਤ ਨੇੜੇ ਐ, ਪਰ ਮੇਰਾ ਦਿਲ ਨਹੀਂ ਮੰਨਿਆ। ਜੇ ਤੈਨੂੰ ਪਤਾ ਲੱਗ ਜਾਂਦਾ ਤਾਂ ਤੂੰ ਪੌਂਡ ਕਮਾਣੇ ਛੱਡ ਕੇ ਮੇਰੇ ਕੋਲ ਆ ਜਾਣਾ ਸੀ, ਤੇ ਮੈਂ ਨਹੀਂ ਚਾਹੁੰਦੀ ਮੇਰਾ ਵੀਰ ਫੇਰ ਗਰੀਬ ਹੋ ਜਾਵੇ। ਬਸ ਇੱਕ ਗੱਲ ਮੰਨੀਂ, ਜਦੋਂ ਤੂੰ ਆਵੇਂਗਾ ਨਾ, ਮੇਰੇ ਸਿਰ 'ਤੇ ਹੱਥ ਫੇਰ ਦੇਵੀਂ। ਮੈਨੂੰ ਲੱਗੇਗਾ ਮੇਰਾ ਰੱਬ ਆ ਗਿਆ।" ਇਸ ਤੋਂ ਬਾਅਦ ਰਿਕਾਰਡਿੰਗ ਵਿੱਚ ਸਿਰਫ਼ ਭਾਰੀ ਸਾਹਾਂ ਦੀ ਆਵਾਜ਼ ਸੀ ਤੇ ਫੇਰ ਇੱਕ ਲੰਬੀ ਚੁੱਪ। ਜੀਤ ਪਾਗਲਾਂ ਵਾਂਗ ਫ਼ੋਨ ਨੂੰ ਚੁੰਮਣ ਲੱਗਾ। ਉਸਨੇ ਜੇਬ ਵਿੱਚੋਂ ਮਹਿੰਗੀ ਵਿਲਾਇਤੀ ਚਾਕਲੇਟ ਕੱਢੀ, ਜੋ ਪਾਲੀ ਲਈ ਲਿਆਇਆ ਸੀ। ਉਸਨੇ ਚਾਕਲੇਟ ਖੋਲ੍ਹ ਕੇ ਕੰਧ 'ਤੇ ਲੱਗੀ ਪਾਲੀ ਦੀ ਫੋਟੋ ਦੇ ਮੂੰਹ ਨਾਲ ਲਾਈ ਤੇ ਚੀਕਿਆ, "ਲੈ ਪਾਲੀ, ਖਾ ਲੈ ਭੈਣੇ, ਦੇਖ ਮੈਂ ਲਿਆ ਕੇ ਆਇਆਂ। ਤੂੰ ਬਚਪਨ ਵਿੱਚ ਮੰਗਦੀ ਸੀ ਨਾ, ਉੱਠ, ਖਾ ਲੈ। ਮੈਂ ਅਮੀਰ ਹੋ ਗਿਆ ਪਾਲੀ, ਮੈਂ ਬਹੁਤ ਪੈਸੇ ਲੈ ਆਇਆਂ, ਹੁਣ ਤੈਨੂੰ ਗਰੀਬੀ ਨਹੀਂ ਦੇਖਣੀ ਪਊਗੀ।" ਪਰ ਫ਼ੋਨ ਦੀ ਸਕਰੀਨ ਬੰਦ ਸੀ ਤੇ ਫੋਟੋ ਚੁੱਪ ਸੀ। ਚਾਕਲੇਟ ਪਿਘਲ ਕੇ ਫੋਟੋ ਦੇ ਸ਼ੀਸ਼ੇ 'ਤੇ ਇੱਕ ਕਾਲੇ ਹੰਝੂ ਵਾਂਗ ਵਹਿ ਰਹੀ ਸੀ। ਰਘਬੀਰ ਨੇ ਰੋਂਦੇ ਹੋਏ ਦੱਸਿਆ, "ਭਰਾ ਜੀ, ਜਿਸ ਦਿਨ ਉਹ ਪੂਰੀ ਹੋਈ, ਉਸ ਦਿਨ ਵੀ ਉਹ ਬੂਹੇ ਵੱਲ ਦੇਖ ਰਹੀ ਸੀ। ਉਸਨੇ ਆਪਣੇ ਕੰਨਾਂ ਦੀਆਂ ਵਾਲੀਆਂ ਵੇਚ ਕੇ ਤੁਹਾਡੇ ਫ਼ੋਨ 'ਤੇ ਰਿਚਾਰਜ ਕਰਵਾਇਆ ਸੀ, ਤਾਂ ਜੋ ਆਖ਼ਰੀ ਵਾਰ ਤੁਹਾਡੀ ਆਵਾਜ਼ ਸੁਣ ਸਕੇ। ਪਰ ਤੁਸੀਂ ਫ਼ੋਨ ਨਹੀਂ ਚੁੱਕਿਆ ਸੀ।"
ਇਹ ਸੁਣ ਕੇ ਜੀਤ ਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਉਸ ਦੀ ਛਾਤੀ ਵਿੱਚ ਖੰਜਰ ਮਾਰ ਦਿੱਤਾ ਹੋਵੇ। ਉਸਨੇ ਆਪਣੀ ਜੇਬ ਵਿੱਚੋਂ ਆਪਣਾ ਪੀਆਰ ਕਾਰਡ ਤੇ ਪਾਸਪੋਰਟ ਕੱਢਿਆ। ਉਹ ਕਾਰਡ ਜਿਸ ਲਈ ਉਸਨੇ ਬਾਰਾਂ ਸਾਲ ਲਗਾ ਦਿੱਤੇ ਸਨ, ਅੱਜ ਉਸ ਨੂੰ ਆਪਣੀ ਭੈਣ ਦੇ ਕਫਨ ਨਾਲੋਂ ਵੀ ਭਾਰਾ ਲੱਗ ਰਿਹਾ ਸੀ। ਉਸਨੇ ਉਹ ਪਾਸਪੋਰਟ ਉੱਥੇ ਹੀ ਚੁੱਲ੍ਹੇ ਦੀ ਅੱਗ ਵਿੱਚ ਸੁੱਟ ਦਿੱਤਾ ਤੇ ਸੁਆਹ ਹੋਈ ਰਾਖ ਨੂੰ ਮੱਥੇ ਤੇ ਲਾ ਕੇ ਬੋਲਿਆ, "ਮੇਰੀ ਕਮਾਈ ਨੇ ਮੇਰਾ ਘਰ ਪੱਕਾ ਕਰ ਦਿੱਤਾ, ਪਰ ਮੇਰੀ ਭੈਣ ਦੀ ਕਬਰ ਕੱਚੀ ਰਹਿ ਗਈ।" ਉਸ ਦਿਨ ਜੀਤ ਜਿਉਂਦਾ ਤਾਂ ਸੀ, ਪਰ ਉਸ ਦੀ ਰੂਹ ਪਾਲੀ ਦੇ ਨਾਲ ਹੀ ਮਰ ਗਈ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।